ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਬਲੌਗ 'ਚ ਸਵਾਗਤ। ਪਹਿਲਾਂ ਕੀ ਕਰਦੀ ਆ? ਗੋਦੀ 'ਚ ਬੈਠੀ, ਦੇਖ ਲਓ ਮੇਰੀ ਬੀਬੀ।
ਹਾਂਜੀ।
ਕੀ ਹੋਇਆ ਬੀਬੀ, ਸਵੇਰ ਦੀ ਉੱਠੀ ਨਹੀਂ ਤੈਂ? 3:30 ਵੱਜ ਗਏ ਆ।
ਕੰਮ ਕਰਕੇ ਹਟੀ, ਹੁਣ ਸਬਜ਼ੀਆਂ ਕੱਢ ਕੇ ਹਟੀ ਆ।
ਹੈਂ?
ਬੇਲਾ ਨੂੰ ਨਾਲ ਸਤਾਇਆ, ਇੱਕ ਵਾਰੀ ਬਿੱਲੀ ਆ ਗਈ, ਉਹਨੂੰ ਭਜਾਇਆ, ਦੁੱਧ ਪੀਣ ਆ ਗਈ ਸੀ। ਮੈਂ ਕਿਹਾ ਭੱਜੋ, ਭਜਾਓ, ਭਜਾਓ ਇਹਨੂੰ, ਬਿੱਲੀ ਨੂੰ ਭਜਾਓ।
ਠੰਡ 'ਚ ਸਵੇਰ ਹੀ 12 ਕੁ ਵਜੇ ਚੜ੍ਹਦੀ ਆ ਹਨਾ?
ਹਾਂ।
ਮੈਂ ਵੀ ਹੁਣ ਬਾਲ ਬੂਲ ਕਟਾ ਕੇ ਆਇਆ। ਹੁਣ ਨਹਾ ਕੇ ਫਿਰ ਚੱਲਦੇ ਆ ਦੁਕਾਨੇ ਪਾਪਾ ਕੋ, ਕਿ ਨਹੀਂ?
ਹਾਂ।
ਹਾਂ, ਬੀਬੀ ਨੂੰ ਤੇ ਇੰਨਾ ਵਾ ਪਤਾ, ਜਦੋਂ ਬਲੌਗ ਸ਼ੁਰੂ ਹੋ ਗਿਆ, ਹਾਂਜੀ, ਹਾਂ, ਇਦਾਂ ਵਾ ਕਰ ਦੇਣਾ, ਹਨਾ ਬੀਬੀ?
ਨਹੀਂ।
ਫੇਰ?
ਮੈਂ ਬਲੌਗ ਬਹੁਤ
ਬਾਲ ਤੇ ਪਹਿਲਾਂ ਸਹੀ ਕਰ ਲਾ ਬੀਬੀ ਆਪਣੇ।
ਜਾ।
ਹੈਂ? ਬੀਬੀ ਕੋਈ ਗੱਲ ਸੁਣਾਉਣ ਲੱਗੀ, ਹੁਣ ਉੱਠ ਗਈ ਆ। ਕੀ ਕਹਿਣਾ ਬੀਬੀ?
ਪਰਸੋਂ ਨੂੰ ਜਾਣਾ ਆ ਨੱਥੂ ਚਾਹਲ ਨੂੰ।
ਲੈ ਬਈ।
ਉੱਥੇ ਆਪਾਂ ਬਲੌਗ ਬਣਾਉਣਾ ਆ।
ਹਾਂ, ਫੇਰ?
ਉੱਥੇ ਲੋਹੜੀ ਪਾਉਣੀ ਆ, ਮੇਰੀ ਭਤੀਜੀ ਦੇ ਮੁੰਡਾ ਹੋਇਆ ਆ।
ਹਾਂ।
ਆਪਾਂ ਜਾਵਾਂਗੇ, ਭੰਗੜਾ ਪਾਵਾਂਗੇ ਉੱਥੇ।
ਕਿਹਨੇ ਕਿਹਨੇ ਜਾਣਾ?
ਹੈਂ?
ਕਿਹਨੇ ਕਿਹਨੇ ਜਾਣਾ?
ਤੂੰ ਜਾਣਾ, ਮੈਂ ਜਾਣਾ, ਭਿੰਦੇ ਨੇ ਜਾਣਾ, ਮੰਨੂ ਨੇ ਜਾਣਾ, ਸਾਰਿਆਂ ਨੇ।
ਤੇ ਲੋਹੜੀ ਵਾਲੇ ਦਿਨ ਆਪਾਂ ਤੇ ਚੱਲ ਜਾਣਾ ਆ, ਤੇ ਇੱਥੇ ਪਾਪੇ ਨੇ ਤੇ ਬੇਲਾਂ ਰਹਿ ਜਾਣਾ ਆ।
ਬੇਲਾ ਨੂੰ ਗੱਡੀ 'ਚ ਰੱਖ।
ਨਹੀਂ ਤੇ ਫਿਰ ਲੋਹੜੀ ਵਾਲੇ ਦਿਨ ਨਿਆਣਿਆਂ ਨੇ ਬੂਹੇ ਖੜਕਾਉਣੇ, ਇਹਨੇ ਭਜਾ ਦਿਆ ਕਰਨੇ।
ਹੁਣ ਕੀ ਕਰੀਏ, ਉਹਨਾਂ ਨੇ ਪ੍ਰੋਗਰਾਮ ਹੀ ਐਸਾ ਰੱਖਿਆ, ਹੁਣ ਕੀ ਕੀਤਾ ਜਾਵੇ?
ਫੇਰ ਤਾਂ ਆਪਣੇ ਵੀ ਪੈਸੇ ਬਚ। ਬੈਲਾ ਨੇ ਤੇ ਪਾਪੇ ਨੇ ਇਕੱਲੇ ਨੇ ਘਰੇ ਰਹਿ ਜਾਣਾ ਆ ਤਾਂ।
ਕਿੱਦਾਂ ਕਿੱਦਾਂ ਰਹੂਗਾ, ਬੂਹਾ ਲੱਗਾ ਰਹੂਗਾ ਕਿ ਬੂਹਾ?
ਨਹੀਂ ਨਹੀਂ ਪਾਪੇ, ਤੇਰੇ ਕੋਲ ਨਾਨੇ ਨੂੰ ਛੱਡ ਦੇਣਾ, ਹਨਾ ਬੈਲਾ?
ਨਾਨੇ ਨੂੰ।
ਬੈਲਾ ਨੂੰ ਬੰਨ੍ਹ ਦੇਣਾ ਆਪਾਂ। ਕਿਉਂ? ਨਾਨੇ ਨੇ ਕਿਹਾ।
ਉਹ ਪੈਸੇ ਬਣਨੇ ਨੇ ਉਹਨੂੰ।
ਤੇ ਫੇਰ ਕੀ ਆ, ਬੈਲਾ ਇੱਥੇ ਬੰਨ੍ਹ ਦੇਣੀ ਆ।
ਉਹ ਨਹੀਂ, ਪੈਸੇ ਬਣਨੇ ਨੇ, ਉਹਨੂੰ ਦੇਣੇ ਆ।
ਉਹ ਕੋਈ ਨਾ, ਇੱਥੇ ਹੀ ਸਾਰਿਆਂ ਨੇ ਰਹਿਣਾ ਆ।
ਜਿੱਦਾਂ ਮਰਜ਼ੀ ਕਰ।
ਕਿ ਨਹੀਂ ਬੀਬੀ? ਹੈਂ? ਹੋਰ ਕੋਈ ਗੱਲਬਾਤ?
ਮੇਰਾ ਇਰਾਦਾ ਸੀ ਅੱਜ ਮੰਨੂ ਕੋਲ ਜਾਣ ਦਾ ਪਾਰਲਰ 'ਚ।
ਫੇਰ ਗਏ ਕਾਹਤੋਂ ਨਹੀਂ?
ਇਹ ਤੁਰ ਨਹੀਂ ਹੁੰਦਾ, ਮੈਂ ਕਹਿੰਦੀ ਹੁਣ ਮੁੜ ਕੇ ਜ਼ਿਆਦਾ ਨਾ ਦੁਖਣ ਲੱਗ ਪੈਣ ਲੱਤਾਂ ਪੈਰ। ਤੇ ਠੰਡ ਬਹੁਤ ਆ ਬਾਹਰ ਅੱਜ।
ਬਾਹਰ ਨਿਕਲਣ ਨੂੰ ਨੀ ਜੀ ਕਰਦਾ।
ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ।
ਆ ਵੀ ਰਜਾਈ 'ਚ ਹੀ ਵੜੀ ਰਹਿੰਦੀ ਸਾਰੀ ਦਿਹਾੜੀ ਬੀਬੀ ਕੋ, ਸਾਰੀ ਦਿਹਾੜੀ।
ਮਾਣੋ ਵੀ ਰਜਾਈਆਂ 'ਚ ਹੀ ਹੁੰਦੀ ਆ। ਤੇ
ਇਹਨੇ ਰਜਾਈ 'ਚ ਹੀ ਵੜੀ ਰਹਿਣਾ ਬੀਬੀ ਕੋ। ਹੁਣ ਮੈਂ ਤਾਂ ਪਾਉਣਾ ਨਹੀਂ ਰਾਤ ਨੂੰ। ਉਹਦੇ ਉਧਰ ਦੇ।
ਮਾਣੋ ਦੇਖ ਲਾ।
ਉਹਦੇ। ਚਲੋ ਹੁਣ ਚੱਲਦੇ ਆ ਆਪਾਂ ਪਾਪਾ ਕੋ ਨਹਾ ਨੂਹ ਕੇ, ਤੇ ਫੇਰ ਨਹਾ ਕੇ ਬਣਾਉਂਦੇ ਆ ਕੌਫੀ।
ਗੀਜ਼ਰ ਚਲਾਇਆ?
ਬੀਬੀ, ਕੌਫੀ ਪੀਣੀ?
ਆਹੋ, ਕੌਫੀ ਪੀਣੀ, ਬਣਾਈਂ।
ਮੈਨੂੰ 50 ਰੁਪਏ ਦੇ ਦੇ, ਮੈਂ ਕੌਫੀ ਬਣਾ।
ਯਾਰ, ਬੋਲਦਾ ਨਹੀਂ।
ਲੈ ਕੀ ਆ, ਮੈਨੂੰ 50 ਰੁਪਏ ਦੇ ਦੇ ਨਾ ਪਾਪੇ, ਮੈਂ ਕੌਫੀ ਬਣਾ ਦੇਣੀ ਆ। ਹੈਂ?
ਦੇ ਦੋ, ਦੇ ਦੂੰਗੀ ਪੱਕਾ?
ਹੈ ਨਹੀਂ ਅੱਜ ਮੇਰੇ ਤੋਂ ਕੋਈ ਪਿਆ।
ਦੇ ਦੇ।
1500 ਕੱਲ ਦੇਤਾ ਹੈ।
ਬੀਬੀ ਮੈਨੂੰ ਪੈਸੇ ਨਹੀਂ ਦਿੰਦੀ ਹੈਗੀ।
ਇੰਨੇ ਮੇਰੇ ਤੋਂ ਪੈਸੇ ਹੈ ਨਹੀਂ ਤੈਨੂੰ ਦੇਣ ਨੂੰ।
ਬੀਬੀ ਮੈਨੂੰ ਪੈਸੇ
ਪੈਨਸ਼ਨ ਆਊਗੀ ਫੇਰ ਦਊਂਗੀ।
ਮੈਨੂੰ ਬੀਬੀ ਦੇਖ ਲਓ, ਤੁਹਾਡੀ ਬੀਬੀ ਪੈਸੇ ਦਿੰਦੀ, ਮੇਰੀ ਬੀਬੀ ਮੈਨੂੰ ਪੈਸੇ ਨਹੀਂ ਦਿੰਦੀ।
ਨਹੀਂ, ਮੈਂ ਗਾਂਹ ਵਾਲੀ ਪੈਨਸ਼ਨ ਨੂੰ ਦਊਂਗੀ ਤੈਨੂੰ।
ਨਹੀਂ ਤੇ ਮੈਨੂੰ 20 ਰੁਪਏ ਦੇ ਦੇ ਕੌਫੀ ਦਾ ਇੱਕ ਅੱਧਾ ਕੱਪ, ਅੱਧਾ ਕੱਪ ਕੌਫੀ ਦਾ 20 ਰੁਪਏ।
ਮੈਨੂੰ ਕੌਫੀ ਦੇ ਦੇਈਂ।
ਕਿਉਂ, ਮੈਂ ਬਣਾ ਕੇ ਨਹੀਂ ਦੇਣੀ? ਮੈਂ ਕੱਲਾ ਪੀਊਂਗਾ ਫਿਰ। ਪਾਪੇ ਨੂੰ ਮੈਂ ਦੇ ਦੇਣੀ ਆ।
ਹਾਂ।
20 ਰੁਪਏ ਅੱਧਾ ਕੱਪ ਕੌਫੀ।
ਹੈ ਨੀ ਗੇ ਮੇਰੇ ਤੋਂ।
ਮੈਂ ਦੇਖ ਲਾ ਹੁਣੇ ਸਰਾਣੇ ਚ ਕੱਢ ਦੇ।
ਹੈ ਨਹੀਂ, ਹੈ ਨਹੀਂ ਸਰਾਣੇ ਚ। ਜਿਹੜਾ ਦੋ ਸੀ ਉਹ ਵੀ ਤੈਨੂੰ ਕੱਲ ਦੇ ਦਿੱਤਾ।
ਦੇ ਦੇ ਬੀਬੀ।
ਸਹੁੰ ਲੱਗੇ ਪਿੰਦੇ।
ਦਿੰਦੀ, ਸਾਰਿਆਂ ਨੇ ਕਮੈਂਟ ਕਰਕੇ ਕਹੋ।
ਹੈ ਨਹੀਂ ਗੇ ਪੈਸੇ ਹੁਣ ਪੁੱਤ, ਏਦਾਂ ਨਾ ਕਰਿਆ ਕਰ।
ਬੀਬੀ ਕੋ ਕਿੰਨੇ ਪੈਸੇ ਆ ਬੈੱਡ 'ਚ ਪਏ।
ਇਹ ਪੈਸੇ ਰੋਜ਼ ਕਮਾਉਂਦਾ ਏ, ਇਹ ਮੈਨੂੰ ਦਵੇ ਤਾਂ।
ਮੈਂ ਕਿੱਥੇ ਕਮਾਉਣਾ ਆ?
ਤੂੰ ਕਮਾਉਣਾ ਹੀ ਆ, ਕਮਾ ਕੇ ਆਇਆ ਸਵੇਰੇ।
ਨਾ, ਮੈਂ ਕਿੱਥੇ, ਪਾਪਾ ਕਮਾਉਂਦਾ, ਪਾਪਾ।
ਪਾਪਾ ਕਮਾਉਂਦਾ, ਤੂੰ ਵੀ ਕਮਾਉਣਾ ਹੀ ਆ, ਵਿੱਚੋਂ ਰੱਖ ਲਿਆ ਕਰ।
ਪਾਪਾ ਨੇ ਮੈਨੂੰ ਪੈਸੇ ਦਿੱਤੇ, ਮੈਂ ਵਾਲ ਕਟਾਉਣ ਲੱਗ ਪਿਆ।
ਕਿੰਨੇ ਦਿੱਤੇ?
ਪਾਪਾ ਨੇ ਮੈਨੂੰ 100 ਰੁਪਇਆ ਦਿੱਤਾ।
ਤੇ ਫਿਰ 100 ਥੋੜਾ ਆ, ਉਹਦੇ ਚੋਂ ਲਿਆ।
ਹੈਂ?
ਉਹ ਚੋਂ ਲਿਆ।
ਚੱਲ ਠੀਕ ਆ ਜੀ ਬੀਬੀ, ਤੈਨੂੰ ਉਦਾਂ ਹੀ ਕੌਫੀ ਪਿਲਾ ਦੇਣੀ, ਮੈਂ ਨਹੀਂ ਪੈਸੇ ਲੈਣੇ।
ਠੀਕ ਆ, ਬਹੁਤ ਪੋਤਾ ਕਿਤੇ ਏਦਾਂ ਦਾ ਥੋੜਾ, ਮੇਰਾ ਪੋਤਾ ਗੋਗਲੂ।
ਉਦਾਂ ਹੀ ਪਿਲਾ ਦੇਣੀ ਮੈਂ ਅੱਜ।
ਹਾਂ, ਬਹੁਤ ਵੀ।
ਠੀਕ ਆ, ਹੁਣ ਆਪਾਂ ਚੱਲੀਏ ਨਹਾ ਨੂਹ ਕੇ ਦੁਕਾਨੇ।
ਗੁੱਸੇ 'ਚ ਵੀ ਆ ਜਾਂਦਾ ਕਦੀ ਕਦੀ, ਮੇਰੇ ਨਾਲ ਲੜ ਵੀ ਪੈਂਦਾ।
ਆ।
ਆ ਹੁਣ ਚੱਦਰਾਂ ਖਿਲਾਰ ਕੇ ਨਹੀਂ ਗਿਆ।
ਮੈਂ ਚੱਦਰਾਂ, ਉਹ ਭਰਾਵਾ ਵਲੌਗ ਬਣਦਾ, ਚੱਦਰਾਂ ਖਿਲਾਰ ਕੇ ਗਿਆ, ਸਾਰਿਆਂ ਨੇ ਦੇਖਣਾ ਆ। ਆਹੋ, ਉਹਨਾਂ ਕੋ ਦਾਦੀ ਵਿੱਚ ਵਲੌਗ ਦੇ। ਹੈਂ? ਆਹੋ, ਵਲੌਗ ਬਣਦਾ ਆ, ਏਦਾਂ ਦੀ ਗੱਲ ਨਹੀਂ ਕਰੀ ਹੁੰਦੀ ਜਿਹੜੀ ਸੱਚੀ ਹੋਈ ਹੁੰਦੀ ਆ।
ਕੱਟ ਦੇ।
ਹੈਂ? ਹੁਣ ਅਸੀਂ ਆਪਾਂ ਦੁਕਾਨੇ ਤੇ ਪਾਪਾ ਫਿਲਮ ਦੇਖਣ ਡਏ ਐਨ ਪੂਰੀ ਕਿ ਨਹੀਂ?
ਬਹੁਤ ਵਧੀਆ ਚੱਲਣ ਡਈ ਆ।
ਕਿਹੜੀ ਫਿਲਮ ਆ?
ਨਾਮ ਦਾ ਨਹੀਂ ਪਤਾ, ਇੰਗਲਿਸ਼ ਡਬਿੰਗ।
ਨਾਮ ਦਾ ਫੇਰ ਉਦਾਂ ਹੀ ਲਾ ਲਈ ਨੈਟਫਲਿਕਸ ਤੋਂ।
ਹੋਰ ਜਿਹੜੀ ਮੈਨੂੰ ਖਰੀ ਲੱਗਦੀ ਹੁੰਦੀ ਫੋਟੋ।
ਪਾਪਾ ਦੇ ਨਜ਼ਾਰੇ ਐਨ, ਹੀਟਰ ਲੱਗਾ ਆ।
ਨਜ਼ਾਰੇ, ਬਹਿਣਾ ਕਿਤੇ ਸੌਖਾ ਪਿਆ, ਨਜ਼ਾਰੇ ਹੀ ਲੱਗਦੇ ਤੈਨੂੰ ਪ੍ਰਧਾਨ।
ਲੈ।
ਹਾਂ, ਸਾਰੀ ਦਿਹਾੜੀ ਬੰਦਾ ਬੈਠਾ ਰਹਿੰਦਾ ਤੇ।
ਹੁਣ ਆਇਆ ਸੀ ਮੈਂ, ਆਣ ਕੇ ਤਹਿਆਂ ਲਾਈਆਂ ਮੈਂ, ਤਹਿਆਂ ਨਹੀਂ ਲਾਉਂਦੇ, ਦਿਖਾ ਦਿੰਦੇ ਗਾਹਕ ਨੂੰ ਕੱਪੜਾ।
ਤੇ ਤਹਿਆਂ ਤੂੰ ਸੋਹਣੀਆਂ ਲਾਉਣਾ, ਮੇਰੇ ਤੋਂ ਤਾਂ ਉਦਾਂ ਹੀ ਲੱਗ ਜਾਂਦੀਆਂ।
ਆ ਕਿੰਨਾ ਹੀ ਖਲਾਰਾ ਪਿਆ ਸੀ ਆਉਂਦਿਆਂ ਨੂੰ, ਆ ਮੈਂ ਆਣ ਕੇ ਸੈੱਟ ਕੀਤਾ।
ਤੇ ਉਹੀ ਫੇਰ ਤੂੰ ਸਫਾਈ ਕਰਨ ਨੂੰ ਹੀ ਆ।
ਆਹੋ।
ਵਾਲ ਕਟਾ ਕੇ ਲਿਆਂਦੇ?
ਆਹੋ, ਵਾਲ ਕਟਾ ਕੇ ਲਿਆਂਦੇ। ਆਹ ਦੇ।
ਇੱਧਰ ਦੇਖ, ਮੈਂ ਵੀ ਕਟਾਏ ਅੱਜ।
ਲੈ, ਸੰਜੇ ਦੱਤ।
ਪਿੱਛੋਂ।
ਧੌਲੇ ਬਹੁਤ ਪਾਪਾ।
ਹੈਂ?
ਧੌਲੇ ਬਹੁਤ ਆ।
ਸਾਲਾ ਤੇਰਾ ਪਾਪਾ ਤਾਂ ਧੌਲੇ ਹੋਣੇ, ਮੈਂ ਕਿਹੜਾ ਮੁੰਡਾ ਖੁੰਡਾ ਆ ਵੀ ਧੌਲੇ ਨਹੀਂ।
ਨਹੀਂ, ਅੱਗੇ ਡਾਈ ਕਰ ਲੈਂਦਾ।
1981 ਦਾ ਜਨਮ ਆ ਮੇਰਾ, 1981 ਤੇ 43ਵਾਂ ਸਾਲ ਲੱਗ ਗਿਆ ਟੋਟਲ ਮੈਨੂੰ। ਤੇ ਹਜੇ ਵੀ ਦੇਖ ਲਾ, ਮੈਂ ਲੱਗਦਾ 43 ਸਾਲਾਂ ਦਾ ਹੋਊਂਗਾ?
ਨਾ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ 43 ਸਾਲਾਂ ਦਾ ਲੱਗਦਾ ਤੇ ਕਿੰਨੇ ਸਾਲਾਂ ਦਾ।
ਉਹ ਏਦਾਂ ਪੁੱਛਣਾ ਸੀਗਾ ਵੀ ਮੇਰੀ ਉਮਰ ਕਿੰਨੀ ਆ, ਤੁਸੀਂ ਤਾਂ ਪਹਿਲੇ ਹੀ ਦੱਸਤਾ।
ਮੇਰੀ ਉਮਰ ਕਿੰਨੀ ਆ, ਇਹ ਦੱਸਿਓ ਸਾਰੇ ਜਣੇ।
ਉਹ ਤਾਂ ਤੁਸੀਂ ਦੱਸਤਾ ਆ।
ਆਹੋ, ਫੇਰ ਉਹੀ ਦੱਸਿਆ।
ਉਹ ਬਿਨਾਂ ਦੱਸੇ ਤੋਂ ਦੱਸਣਾ ਹੈਗਾ।
ਬਿਨਾਂ ਦੱਸੇ ਤੋਂ ਮੈਂ ਕਹਿੰਦਾ, ਮੇਰੀ ਉਮਰ ਕਿੰਨੀ ਆ, ਦੱਸ ਦਿਓ।
ਤੁਸੀਂ ਦੱਸ ਦਿੱਤਾ ਹੁਣ।
ਮੈਂ ਦੱਸ ਦਿੱਤਾ, ਪਰ ਤੁਸੀਂ ਦੱਸਿਓ ਮੇਰੀ ਉਮਰ ਕਿੰਨੀ ਲੱਗਦੀ
ਓ ਜਾ ਭਰਾਵਾ, ਇਦਾਂ ਨਹੀਂ
ਹੁੰਦਾ ਆ। ਉਹ ਭਰਾਵਾ, ਜਿਹੜੇ ਮੇਰੇ ਫਾਲੋਅਰ ਆ, ਉਹ ਵੀ ਮੇਰੇ ਵਾਂਗੂ ਸਿੱਧੇ ਸਾਦੇ ਹੀ ਆ, ਉਹਨਾਂ ਨੂੰ ਨਹੀਂ ਬਾਹਲਾ ਪਤਾ ਲੱਗਦਾ।
ਹੁਣ ਮੈਂ ਨਹੀਂ ਗਾਂਹ ਤੋਂ ਤਹਿ ਲਾਉਣੀ, ਆਪ ਦਿਖਾ ਕੇ ਲਾਇਆ ਵੀ ਕਰੋ ਤੈਂ ਅੱਜ ਕਿੰਨਾ ਖਲਾਰਾ ਪਾਇਆ ਸੀ।
ਹੁਣ ਗਾਂਹ ਗਰਮੀਆਂ ਵਾਲਾ ਵੀ ਸਟਾਕ ਆਉਣ ਲੱਗ ਪਿਆ ਆ, ਵਧੀਆ ਵਧੀਆ।
ਗਰਮੀਆਂ ਵਾਲਾ ਵੀ ਸਟਾਕ ਆ, ਸ਼ਰਟਾਂ।
ਪਹਿਲਾਂ ਦੜਾ ਦੜ ਲੈ ਜਾਓ, ਦੜਾ ਦੜ ਸਿਆਲਾਂ ਵਾਲਾ।
ਦੜਾ ਦਰਾ ਦਰ ਦਰਾ ਦਰ।
ਫੋਲੋ ਕਰਦੇ ਆ ਤੇ ਪ੍ਰੇਮ ਕਰਦੇ ਆ, ਹੁਣ ਸ਼ਾਪਿੰਗ ਵੀ ਕਰਿਆ ਕਰੋ। ਇਹ ਨਾ ਹੋ ਸ਼ਾਪਿੰਗ ਤੁਸੀਂ ਹੋਰ ਕਿਤੇ ਕਰੀ, ਜੇ ਸਪੋਰਟ ਕਰਨੀ ਹੁੰਦੀ ਉਦਾਂ ਕਰਦੇ ਰਹਿੰਦੇ। ਸੰਘਾ ਸਾਹਿਬ, ਕੋਈ ਕੰਮ ਹੋਇਆ ਦੱਸਿਓ, ਕੋਈ ਕੰਮ ਹੋਇਆ ਦੱਸਿਓ, ਤੇ ਸ਼ਾਪਿੰਗ ਸਾਡੇ ਕੋਲ ਕਰੋ ਜੇ ਸਾਨੂੰ ਸਪੋਰਟ ਕਰਨਾ ਚਾਹੁੰਦੇ ਆ। ਤੁਹਾਡੇ ਸਿਰ ਤੇ ਸ਼ਾਪ ਆਈ ਹੈ, ਚੱਕ ਦੋ ਫੱਟੇ, ਸਿਆਲੋ ਸਿਆਲ ਐਨ ਧਨਾ ਧਨ।
ਚਲੋ ਠੀਕ ਆ, ਹੁਣ ਮੈਂ ਚੱਲਾਂ ਗਰਾਊਂਡੇ ਤੇ ਸ਼ਾਮ ਨੂੰ ਕਰ।
ਚੱਲ ਤੇ ਮੈਂ ਚੱਲਦਾ ਆ ਫਿਲਮ ਵੱਲ।
ਚਲੋ, ਮੈਂ ਚੱਲਾਂ ਹੁਣ ਪਾਪਾ।
ਚੱਲਾਂ ਆ।
ਹੋਰ।
ਉਹ ਮਰਗਾੜ ਮੂਹਰਲਾ ਲਾਹਤਾ ਮੋਟਰਸਾਈਕਲ ਦਾ।
ਉਹ ਟਾਇਰ ਮੋਟੇ ਨਾਲ ਇਦਾਂ ਹੋਇਆ।
ਲੈ।
ਟਾਇਰ ਮੋਟੇ ਪਏ ਨਾ, ਉਹ ਮਗਰਾੜ ਚੜ੍ਹਨਾ ਹੀ ਨਹੀਂ।
ਦੇਖ ਲਓ ਇਹ ਮੋਟਰਸਾਈਕਲ ਆ, ਮਤਲਬ ਪੂਰਾ ਮੈਂ ਇੱਕ ਦਿਨ ਚਲਾਇਆ ਹੈਰੀ, ਚਲਾਉਣ ਨੂੰ ਬਹੁਤ ਵਧੀਆ ਹੈ। ਹੈਰੀ ਨੇ ਮੋਡੀਫਾਈਡ ਆਪ ਹੀ ਕੀਤਾ, ਆਪ ਹੀ ਕਰਿਆ ਆਉਂਦਾ ਕੁਛ ਨਾ ਕੁਛ।
ਦੇ ਬੈਟਰੀ।
ਮੌਸਮ ਦੇਖ ਕਿੱਦਾਂ ਬੱਦਲ ਹੀ ਬੱਦਲ ਹੋਇਆ, ਐਨ ਧੜਾ ਧੜ।
ਐਨ ਪੂਰਾ।
ਹਨਾ?
ਚਲੋ ਠੀਕ ਆ, ਮੈਂ ਚੱਲਾਂ ਹੁਣ। ਹੁਣ ਪਾਪਾ ਨੇ ਲੈ ਆਂਦੀਆਂ ਟਿੱਕੀਆਂ, ਗਰਮਾ ਗਰਮ ਤਿੱਤੀ।
ਅਸੀਂ ਉੱਥੇ ਟਿੱਕੀਆਂ ਖਾਂਦੇ ਤੇ ਹੈਰੀ ਨੇ ਫੋਨ ਕੀਤਾ, ਕਿੱਥੇ ਆ? ਮੈਂ ਕਿਹਾ ਖਰੇ ਦੇਖਦਾ ਹੀ ਹੋਊਗਾ ਸਾਨੂੰ। ਮੈਂ ਕਿਹਾ ਦੁਕਾਨ ਤੇ ਟਿੱਕੀ ਖਾਂਦੇ ਆ। ਕਹਿੰਦਾ, ਮੈਂ ਕਿਹਾ ਤੂੰ ਖਾ ਲਾ ਆ ਕੇ, ਮੰਮੀ ਡੈਡੀ ਨੂੰ ਰਹਿਣ ਦਿੰਨੇ ਆ, ਵੀ ਚੱਲ ਰੋਟੀ ਰਾਤ ਨੂੰ ਖਾਣੀ ਹੁੰਦੀ, ਕਈ ਵੇਲੇ ਪਚਦੀ ਨੀ। ਕਹਿੰਦਾ ਸਪੀਕਰ ਲੱਗਾ, ਹੁਣ ਉਹਨਾਂ ਲਈ ਵੀ ਲਿਆਉਣੀ ਲਿਆਉਣੀ, ਹੁਣ ਲਿਆਉਣੀ ਪਈ। ਹੁਣ ਲੈ ਆਂਦੀਆਂ ਸਾਡੇ ਪਿੰਡ ਦੀਆਂ ਗਰਮਾ ਗਰਮ ਕਰੰਚੀ ਟਿੱਕੀਆਂ, ਦਿਖਾ।
ਟਿੱਕੀਆਂ ਆਹ ਦੇਖ ਲਓ, ਐਨ ਕਰੰਚੀ ਆ।
ਓਹੋ। ਕਿਉਂ ਹੁਣ ਤੂੰ ਖਾ ਗਿਆ, ਉਹਨਾਂ ਚੋਂ ਵੀ ਖਾਈ ਜਾ।
ਰਹਿਣ ਦੋ ਮੰਮੀ।
ਤੈਨੂੰ ਕਹਿੰਦੇ ਆ। ਅੱਛਾ। ਮੰਮੀ ਨੂੰ ਬੜੀ ਇਹਦੀ ਮੈਂ।
ਮੈਂ ਤਾਂ ਮੂੰਗਫਲੀ ਜੀ ਗਰਮ ਕਰਕੇ ਖਾਂਦਾ।
ਮਾਈਕਰੋ ਚ?
ਮਾਈਕਰੋ ਚ ਗਰਮ ਕਰਕੇ ਐਨ ਗਰਮ ਹੋਵੇ।
ਆ ਮੰਮੀ ਦੇ ਆ। ਕਿਹੜਾ ਆ ਮੰਮੀ ਦੇ? ਆ ਆ ਮੈਨੂੰ ਲੱਗਦਾ ਵਿੱਚ ਹੀ ਮੁੰਡਿਆਂ ਪਿਆ। ਨਹੀਂ। ਕਿਹੜਾ ਆ ਮੰਮੀ ਦੇ ਇਹਦੇ ਵਿੱਚ?
ਪਾ ਦੋ ਜਿਹੜਾ ਜਿਹਨੂੰ ਆਪਦਾ।
ਸੇਮ ਹੀ ਆ।
ਨਹੀਂ, ਥੋੜਾ ਜਿਹਾ ਮੰਮੀ ਦਾ ਘੱਟ ਪਵਾਇਆ।
ਪੁੱਛ ਲੈ ਉਹਨਾਂ ਨੂੰ, ਖਾਣੀਆਂ ਵੀ ਆ। ਗਰਮਾ ਗਰਮ ਟਿੱਕੀਆਂ।
ਖਾਣੀਆਂ ਪਾਪੇ? ਉਹ ਸੱਚ ਪਾਪੇ ਲਈ ਤਾਂ ਲਿਆਂਦੀ ਨਹੀਂ।
ਉਹ ਰੋਟੀ ਅੱਜ ਉਹ ਨਾ ਹੋਊ ਤਾਂ।
ਨਹੀਂ, ਨਹੀਂ, ਲਿਆਂਦੀ ਆ।
ਮੈਂ ਤਾਂ ਟਿੱਕੀ ਖਾਣੀ ਆ।
ਇੱਕ ਆ?
ਦਹੀਂ ਪਾ ਕੇ।
ਇੱਕ ਆ, ਇੱਕੋ ਖਾਣੀ?
ਦੋ ਖਾਣੀਆਂ।
ਕਿਆ?
ਦੋ ਖਾਣੀਆਂ।
ਹੋਰ ਤੂੰ ਖਾਣਾ?
ਤੂੰ ਖਾ।
ਮੈਂ ਨਹੀਂ ਖਾਧੀਆਂ।
ਨਹੀਂ।
ਤੂੰ ਤਾਂ ਉੱਥੇ ਭੱਜ ਗਿਆ ਖਾਣ।
ਢਿੱਡ ਮੇਰਾ ਦੱਸਦਾ।
ਆ ਢਿੱਡ ਦੱਸਦਾ ਖਾਧੀ ਆ ਉਹਦੇ। ਵੱਡਾ ਹੋਇਆ ਢਿੱਡ।
ਪਾ ਦੋ ਉਹਨੂੰ, ਉਦਾਂ ਹੀ ਭਾਜੜਾਂ ਪਈਆਂ।
ਇਹਨੂੰ ਮਾਣੋ ਨੂੰ।
ਹੂੰ।
ਗਰਮਾ ਗਰਮ ਆ।
ਆ ਮੰਮੀ ਦੀ
ਮੂਲੀਆਂ।
ਆਹੋ।
ਆ ਗਰਮਾ ਗਰਮ ਤਿੱਤੀ, ਉੱਤੇ ਮਾਇਨੇ ਤੋਤਾ।
ਹੈਂ?
ਮਾਣੋ ਹਟ ਜਾ ਪਾਸ।
ਅਸੀਂ ਜਿਹੜੀ ਚੀਜ਼ ਖਾਂਦੇ ਹੁੰਦੇ ਉਹੀ ਇਹਨਾਂ ਲਈ ਲਿਆਉਨੇ ਆ, ਤੇ ਜੇ ਨਾ ਲਿਆਈਏ ਤੇ ਮੂੰਹ ਵੱਟ ਲੈਂਦੇ ਆ।
ਸਾਨੂੰ ਕਿਹੜਾ ਪਤਾ ਲੱਗਣਾ ਸੀ ਤੂੰ ਟਿੱਕੀ ਖਾਣ ਲੱਗੇ ਆ।
ਮੂੰਹ ਵੱਟ ਲੈਂਦੇ ਆ। ਅਸੀਂ ਕਹਿੰਦੇ ਹੁੰਦੇ ਵੀ ਸ਼ਾਇਦ ਕਈ ਵੇਲੇ ਚੀਜ਼ ਸਿਆਣੇ ਬੰਦੇ ਨੂੰ ਨਹੀਂ ਪਚਦੀ। ਅਸੀਂ ਪੀਜ਼ਾ ਖਾਣਾ, ਭਾਪੇ ਨੇ ਵੀ ਖਾਣਾ, ਭਾਵੇਂ ਢਿੱਡ ਦੁਖੇ। ਅਸੀਂ ਕੁਛ ਖਾਣਾ, ਹੁਣ ਟਿੱਕੀ ਖਾਣੀ ਤੇ ਭਾਪੇ ਨੇ ਵੀ ਖਾਣੀ, ਭਾਵੇਂ ਢਿੱਡ ਦੁਖੇ। ਜਿੱਦਾਂ ਸਿਆਣਾ ਬੰਦਾ ਨਿਆਣੇ ਵਾਂਗ ਹੋ ਜਾਂਦਾ।
ਮੇਰਾ ਨਹੀਂ ਦੁਖਦਾ, ਮੈਨੂੰ ਲਿਆ ਦਿਆ ਕਰੋ।
ਤੇਰਾ ਨਹੀਂ ਦੁਖਦਾ, ਪਰ ਜੇ ਅਸੀਂ ਖਾਈਏ ਸਾਡਾ ਦੁਖਣ ਲਾ ਦਿੰਦੀ ਆ। ਇਹਨੇ ਕਹਿਣਾ ਖੂਹੀ ਖਾ ਆਏ ਆ।
ਸਾਨੂੰ ਹੁਣ ਕਿਹੜੇ ਸੁਪਨਾ ਆਇਆ ਤੂੰ ਟਿੱਕੀ ਖਾਣੇ ਆ?
ਹੈਰੀ ਨੇ ਫੋਨ ਜੋ ਲਾਇਆ ਸੀ ਇੱਥੇ ਮੰਮੀ, ਸਪੀਕਰ ਤੇ ਚੱਲਣ ਡਿਆ ਸੀ।
ਫੋਨ ਲਾਇਆ ਸੀ, ਫੇਰ ਹੀ ਪਤਾ ਲੱਗਾ ਟਿੱਕੀ ਖਾਣੇ ਆ।
ਤੇ ਜੇ ਅਸੀਂ ਨਾ ਲੈ ਕੇ ਆਉਂਦੇ ਤਾਂ ਮੰਮੀ ਨੇ ਮੂੰਹ ਵੱਟ ਲੈਣਾ ਸੀ।
ਮੂੰਹ ਵਟਾਂ, ਛੋਲਿਆਂ ਦੀ ਦਾਲ ਨਾਲ ਰੋਟੀ ਖਾ ਲੈਣੀ, ਫੇਰ ਕੀ ਹੋਇਆ?
ਨਹੀਂ ਨਹੀਂ, ਮੂੰਹ ਇਹਨੇ ਵੱਟ ਲੈਣਾ ਸੀ, ਇਹਨੇ ਕਹਿਣਾ ਮੇਰੇ ਲਈ ਨਹੀਂ ਲਿਆਂਦੇ।
ਆਹੋ।
ਉਹ ਮਾਣੋ ਲਈ ਵੀ ਇੱਕ ਟਿੱਕੀ ਚਾਹੀਦੀ ਸੀਗੀ।
ਉਹ ਲੈ ਵਿਚਾਰੀ ਰਹਿ ਗਈ, ਉਹ ਕਹਿੰਦੀ ਮੈਨੂੰ ਬਾਹਰੋਂ ਕੁਛ ਮਿਲਣਾ, ਇਹਨਾਂ ਨੇ ਕੁਛ ਦੇਣਾ ਨੀਗਾ।
ਮੂੰਗਫਲੀ, ਇਹਦੇ ਮੂਹਰੇ ਮੂੰਗਫਲੀ ਸਿੱਟੀ ਦੀ ਆ।
ਆਹੋ, ਆਹ ਦੇਖਿਓ।
ਆਹ ਦੇਖ।
ਇੱਕ ਆਹ ਦਾਣਾ ਇਹਦੇ ਮੂਹਰੇ ਸੁੱਟਣਾ।
ਮੂੰਗਫਲੀ ਦਾ।
ਇਹਨੇ ਹੈ ਨਾ ਖਾਣੀ ਆਪੇ ਹੀ।
ਛਿੱਲ ਕੇ ਖਾਂਦੀ ਆ।
ਲੈ ਮਾਣ। ਹੈ ਕੋਈ ਕੁੱਤਾ ਇੰਨਾ ਸਿਆਣਾ, ਦੱਸਿਓ।
ਦੇਖੀ, ਇਹਨੇ ਛਿੱਲ ਬਾਹਰ ਛੱਡ ਦੇਣੀ ਆ, ਨਹੀਂ ਤੇ ਕਈ ਕੁੱਤੇ ਹੁੰਦੇ ਛਿੱਲ ਹੀ ਖਾ ਜਾਂਦੇ ਆ।
ਇਹ
ਛਿੱਲ ਕਿੱਥੇ ਆ?
ਉਹ ਦੇਖ।
ਉਹ ਹਲੇ ਇੱਕ ਉਹ ਡੋਡੀ ਜਿਹੀ ਟੁੱਟੀ ਸੀ। ਆ ਬਾਹਰ ਆਹ ਦੇ।
ਆਹ ਦੇਖ ਲੋ, ਛਿੱਲ।
ਆਹ ਦੇ ਛਿੱਲਾਂ ਇਹਨੇ ਬਾਹਰ ਕੱਢ ਦਿੱਤੀਆਂ ਈ।
ਛਿੱਲਾਂ ਬਾਹਰ ਕੱਢਤੀਆਂ।
ਇੱਕ ਉਹ ਤੇ ਪਈ ਇਹਦੇ ਨਾਲ ਦੀ।
ਮੂੰਗਫਲੀ ਖਾ ਗਈ।
ਇਹ ਬਹੁਤ ਸਿਆਣੀ ਆ ਸਾਡੀ ਮਾਣੋ ਭਿੰਡੀ ਜਿਹੀ।
ਮਾਂ ਬਿੱਲੀ ਆ, ਮਾਂ ਬਿੱਲੀ।
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਕੀ ਆ?
ਸਾਰਿਆਂ ਨੂੰ
ਲੋਹੜੀ ਦੀਆਂ ਸ਼ੁਭਕਾਮਨਾਵਾਂ, ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ।
ਮੈਂ ਇਹਨਾਂ ਤੋਂ ਲੋਹੜੀ ਮੰਗਣੀ ਆ।
ਹਾਂ, ਕਾਹਦੀ?
ਕਾਹਦੀ?
ਗੱਡੀ ਲਈ ਆ।
ਆਹੋ ਪਾਪਾ, ਤੁਸੀਂ ਵੀ ਗੱਡੀ ਦੀ ਲੋਹੜੀ ਪਾਉਣੀ ਆ।
ਤੇ ਤੂੰ ਹੀ ਗੱਡੀ 'ਚ ਬਹਿੰਦੇ ਨੀ।
ਕਿਉਂ? ਬਹਿੰਦੇ ਤੇ ਭਾਵੇਂ ਬਹਿੰਦੇ ਤੇ ਲੋਹੜੀ ਤੇ ਤੈਂ ਮੰਗਣੀ ਕਿ ਨਹੀਂ?
ਲੈ ਆ ਚੰਗਾ ਬਹਾਨਾ।
ਲੋਹੜੀ, ਕੱਟੇ ਦੀ ਪੂਛ ਮਰੋੜੀ, ਕੱਟਾ ਗਿਆ ਨੱਠ, ਕੱਢ ਰੁਪਈਏ 1060।
60 ਗਏ, 60 ਮਿਲ ਜਾਣਗੇ, 60 ਮਿਲ ਜਾਣਗੇ।
ਅੱਛਾ, ਚੱਲ 60 ਦੇ।
ਚਾਂਦੀ ਦਾ ਉਹ ਮੈਨੂੰ ਗਾਣੇ ਕਿੰਨੇ ਹਰੇ ਤੈਨੂੰ ਵੀ ਆਉਂਦੇ।
ਇਹਨਾਂ ਨੇ ਲੋਹੜੀ ਮੰਗਣੀ ਆ।
ਮੈਨੂੰ ਆਉਂਦੇ ਆ।
ਲੋਹੜੀ ਮੰਗਣੀ ਇਹਨਾਂ ਨੇ, ਫਿਰ ਪੂਰਾ ਬਲੌਗ ਬਣਾਉਣਗੇ।
ਉਹ ਲੋਹੜੀ ਵਾਲਾ ਬਲੌਗ ਪੂਰਾ ਹੀ, ਪਰ ਜਿੱਦਾਂ ਅਸੀਂ ਵੱਡੇ ਵੱਡੇ ਬੰਦੇ ਲੈਣੇ ਨਾਲ।
ਵੱਡੇ ਵੱਡੇ ਬੰਦੇ।
ਨਹੀਂ, ਵੱਡੇ ਮੈਂ ਸਿਆਣੀ ਉਮਰ ਦੇ, ਉਹਦਾ ਮੰਗਦੇ ਹੀ ਨਹੀਂ ਹੁਣ ਹੈਰੀ।
ਅੱਗੇ ਮੰਗਦੇ ਹੁੰਦੇ ਸਿਆਣੀ ਸਿਆਣੀ ਉਮਰ ਦੇ, ਹੁਣ ਤਾਂ ਬਸ ਆਹ ਮੇਰੀ ਕੁ ਉਮਰ ਦੇ ਵੀ ਉਹ ਵੀ ਕਹਿੰਦੇ ਯਾਰ ਅਸੀਂ ਵਿਆਹੇ ਆ, ਸੰਗ ਲੱਗਦੀ ਆ ਵੀ, ਤਾਂ ਕਰਕੇ ਬਾਹਲਾ ਮੰਗਦੇ ਨੇਗੇ। ਉਹਨਾਂ ਨੂੰ ਪੁੱਛ ਲੈ, ਹੋਰ ਤਾਂ ਨਹੀਂ ਟਿੱਕੀ ਚਾਹੀਦੀ, ਪਾਪੇ ਨੂੰ ਪੁੱਛ ਲੈ। ਆਹ ਅਸੀਂ ਗੁੜ ਵੀ ਰੱਖਿਆ, ਸ਼ਾਮ ਨੂੰ ਅਸੀਂ ਰੋਜ਼
ਬਲੈਕ ਗੁੜ ਕੱਢ ਦੇ ਮੰਮੀ, ਗੁੜ ਅੱਧਾ ਕੱਢ ਦੇ, ਹੋਰ ਅੱਧਾ।
ਹੋਰ ਅੱਧਾ ਨਹੀਂ ਮੇਰੇ ਤੋਂ ਹੋਣਾ ਹੁਣ। ਆ ਨਹੁੰ ਜਿਹਾ ਲਾਏ ਮੈਂ ਤਾਂ ਤੇ।
ਲੈ ਹੁਣ ਉਹ ਅੰਦਰ ਪੁੱਛ ਲਾ ਉਹਨਾਂ ਨੂੰ ਕੀ ਕਰਦੇ।
ਰੋਟੀ ਵੀ ਦੱਸ ਦੋ ਮੈਨੂੰ ਕਿਹਨੇ ਕਿਹਨੇ ਖਾਣੀ ਹੈ।
ਐ ਕਿ ਆਪਾਂ ਤੇ ਖਾਣੀ ਆ ਵੀ।
ਮੈਂ ਵੀ ਖਾਣੀ ਆ।
ਸਾਡੇ ਆਹ ਹਿਸਾਬ ਬਹੁਤ ਹੀ ਆ, ਭਾਵੇਂ ਬਾਹਰੋਂ ਰੱਜ ਪੁੱਜ ਕੇ ਆਉਣ, ਰੋਟੀ ਘਰੇ ਫੇਰ ਖਾਣੀ ਆ।
ਲੈ।
ਬੀਬੀ, ਹੱਥ ਲਿਬੜ ਜਾਣੇ ਆ।
ਉਹਨੇ ਚਮਚੇ ਨਾਲ ਖਾਂਦੀ ਮੰਮੀ, ਹੱਥ ਤੇ ਪਰਲੇ ਬੰਨੇ ਰੱਖ ਲਿਆ।
ਬੀਬੀ, ਵਲੌਗ ਚ ਹੋ ਗਿਆ ਸਾਰਾ ਕੁਝ ਕੈਦ।
ਫੇਰ ਕੀ ਆ, ਚੱਲ ਕੋਈ ਨਹੀਂ।
ਰੋਟੀ ਖਾ ਲੈਂਦੇ, ਫੇਰ ਅਸੀਂ ਬੋਲਣਾ, ਫੇਰ ਭੁੱਖ ਲੱਗੀ ਆ।
ਅੱਗੇ ਇਹਨਾਂ ਦਿਨਾਂ ਦੇ ਵਿੱਚ ਨਾ ਲੋਹੜੀ ਦੇ ਵਿੱਚ ਪੂਰੀ ਧੁੰਦ ਪਈ ਹੁੰਦੀ ਸੀ, ਕੁਛ ਨਹੀਂ ਮਤਲਬ ਇਹਦਾ ਦੀਂਹਦਾ ਹੁੰਦਾ ਸੀ। ਪਰ ਹੁਣ ਦਿਨ ਪੂਰੇ ਸਾਫ਼ ਆ, ਜਿੱਦਾਂ ਠੰਡ ਇਸ ਵਾਰ ਉਨੀ ਪਈ ਨਹੀਂ ਜਿੰਨੀ ਪੈਂਦੀ ਹੁੰਦੀ ਆ। ਨਹੀਂ ਤਾਂ ਇਹਨਾਂ ਦਿਨਾਂ ਵਿੱਚ ਪੂਰੀ ਧੁੰਦ, ਪਾਣੀ ਪਾਣੀ ਇਹਦਾ ਰੁੱਖਾਂ ਤੋਂ ਚੋਂਦਾ ਦਾ, ਗਿੱਲਾ ਹੀ ਗਿੱਲਾ, ਜਿੱਦਾਂ ਮੀਂਹ ਪਿਆ ਹੁੰਦਾ ਸੀ।
ਹੁਣ ਤਾਂ ਮੀਂਹ ਆ ਤੇ ਸ਼ੁਰੂ ਹੋ ਗਿਆ।
ਮੀਂਹ ਪੈਂਦਾ ਸੀ ਬਾਹਰ।
ਅੱਜ ਮੀਂਹ ਉਹਦਾ ਦੱਸਿਆ ਸੀ ਮੀਂਹ ਪਊਗਾ ਬਾਹਰ ਕਿ ਨਹੀਂ?
ਮਾਂ ਦੇ ਕਈਆਂ ਨੇ ਕਮੈਂਟ ਕੀਤਾ ਤੁਸੀਂ ਚਕਲੇ ਤੇ ਨੀ ਰੋਟੀ ਖਾਣੀ, ਭਰਾ।
ਆਹੋ, ਸੱਚ ਇੱਕ ਫਾਇਦਾ ਹੋ ਗਿਆ ਵੀ ਕਈ ਵੀਰਾਂ ਨੇ ਮੈਸੇਜ ਕੀਤਾ ਸੀਗਾ ਵੀ ਦਿਓਲ ਸਾਹਿਬ ਸੈਲਫ ਤੇ ਹੀ ਰੋਟੀ ਲਾਉਂਦੀ ਆ, ਤੇ ਦਿਓਲ ਸਾਹਿਬ ਨੇ ਉਦਾਂ ਹੀ ਚਕਲਾ ਲੈ ਆਂਦਾ। ਉਦਾਂ ਤਾਂ ਸੈਲਫ ਵੀ ਚਲੋ ਲਾ ਲਓ ਵੀ ਸਾਫ਼ ਕਰਕੇ ਹੁੰਦੀ, ਪਰ ਬਾਕੀ ਚਕਲੇ ਤੇ ਲਾਉਣੀ ਚਾਹੀਦੀ। ਸੈਲਫ ਤੇ ਤੁਹਾਨੂੰ ਪਤਾ ਹੀ ਆ ਵੀ ਕਈ ਚੀਜ਼ਾਂ ਹੁਣ ਚਾਹ ਪਾਣੀ ਡੁੱਲ ਜਾਂਦਾ ਕਈ ਗੱਲ, ਪਰ ਤੂੰ ਤਾਂ ਦਿਓਲ ਸਾਹਿਬ ਸੈਲਫ ਸਾਫ਼ ਹੀ ਕਰਦੇ ਨੇ।
ਆਹ ਦੇ ਲਾ ਹੁਣ ਵੀ ਆਈ ਆ।
ਨਹੀਂ, ਆਹੋ, ਇਹ ਤੇ ਗੱਲ ਆ ਵੀ ਆਪਾਂ ਨੂੰ ਪਤਾ ਹੁੰਦਾ ਆਪ ਵੀ ਖਾਣੀ ਆ ਰੋਟੀ, ਉਦਾਂ ਤਾਂ ਸਫਾਈ
ਕੇ ਚੀਜ਼ ਖਾਣੀ ਆ, ਹੋਰ ਦੁਕਾਨ ਬੰਦ ਥੋੜੀ ਖਾਈ ਜਾਣਾ।
ਨਾ, ਪਰ ਫੇਰ ਵੀ ਤੁਹਾਡੇ ਕਹਿਣ ਤੇ ਇਦਾਂ ਹੀ ਗੱਲ ਨੋਟ, ਜਿੱਦਾਂ ਤੁਸੀਂ ਨਿੱਕੀ ਨਿੱਕੀ ਗੱਲ ਨੋਟ ਕਰਦੇ ਆ, ਇਦਾਂ ਅਸੀਂ ਵੀ ਗੱਲ ਨੋਟ ਕਰਦੇ ਆ।
ਸਾਡੇ ਕਮੈਂਟ ਆਇਆ, ਪਰ ਅਸੀਂ ਉਹਦਾ ਰਿਪਲਾਈ ਜਿਹੜਾ ਆ ਉਹ ਨੈਕਸਟ ਵਲੌਗ 'ਚ ਤੁਹਾਨੂੰ ਦਵਾਂਗੇ।
ਕਾਹਦਾ ਕਮੈਂਟ ਆਇਆ?
ਉਹ ਜਿਹੜਾ ਮੈਂ ਤੁਹਾਨੂੰ ਦੱਸਦੀ ਸੀ।
ਹਾਂ।
ਉਹ ਆਪਾਂ ਨੈਕਸਟ ਵਲੌਗ 'ਚ ਪਾਵਾਂਗੇ।
ਹਾਂ, ਉਹ ਵੀ ਨੈਕਸਟ ਵਲੌਗ ਦੇ ਵਿੱਚ ਪਾਵਾਂਗੇ।
ਉਹ ਕਮੈਂਟ ਦਾ ਰਿਪਲਾਈ ਕਰਾਂਗੇ ਜ਼ਰੂਰ।
ਹੁਣ ਮੈਂ ਕਮੈਂਟ ਤਾਂ ਬਹੁਤ ਆਏ ਹੋਣੇ ਆ। ਨਹੀਂ, ਕਈ ਵੇਲੇ ਕਿਸੇ ਨੇ ਕਮੈਂਟ ਇਹ ਕੀਤਾ ਸੀ ਵੀ ਤੁਸੀਂ ਨਹੀਂ, ਨਹੀਂ।
ਰਿਪਲਾਈ ਕਰਨਾ।
ਆਪੇ ਰੋਟੀ ਖਾਣ ਲੱਗੇ ਨਾ ਪਾਪਾ।
ਆਪਾਂ ਤਾਂ ਉਹ ਕੀ ਕਹਿੰਦੇ ਹੁੰਦੇ, ਟਿੱਕੀਆਂ
ਰੱਜ ਪੁੱਜ ਬਾਹਰੋਂ ਹਨਾ, ਰੱਜ ਪੁੱਜ ਕੇ ਬਾਹਰੋਂ ਖਾ ਪੀ ਕੇ।
ਪਹਿਲਾਂ ਨਹੀਂ ਆ ਰਹੀ ਇਦਾਂ ਦੇ।
ਤੇ ਫੇਰ ਰੋਟੀ।
ਗਾਜਰਾਂ ਦੀ ਦਾਲ ਵਿੱਚ ਪਾਈ ਆ, ਗਰਮ ਗਰਮ ਰੋਟੀ ਦਾ ਕੁੱਕੂ ਨਹੀਂ ਬਣਾਉਂਦੇ ਹੁੰਦੇ ਨਿਆਣੇ, ਇਦਾਂ ਹੀ ਬਣਾ ਖਾ ਲੈਣੇ। ਹੁਣ ਟਿੱਕੀ ਤੇ ਖਾਧੀ, ਪਰ ਰੋਟੀ ਖਾਧੇ ਬਿਨਾਂ ਸਬਰ ਨਹੀਂ ਆਉਂਦਾ। ਇੱਕ ਇੱਕ ਮੈਂ ਕਿਹਾ ਚੱਲ ਰੋਟੀ।
ਇਹ ਸਾਰਿਆਂ ਦਾ ਹੀ ਏਦਾਂ ਹੁੰਦਾ ਆ ਵੀ ਜੇ ਭਾਵੇਂ ਵਿਆਹ ਤੋਂ ਆਉਣ, ਭਾਵੇਂ ਜਿੱਥੋਂ ਮਰਜ਼ੀ ਆਉਣ, ਵੀ ਪਹਿਲਾਂ ਤਾਂ ਉੱਥੇ ਰੱਜ ਪੁੱਜ ਕੇ ਆਉਣਾ ਹੀ ਆਉਣਾ, ਤੇ ਘਰੇ ਆਣ ਕੇ ਰੋਟੀ ਫੇਰ ਚਾਹੀਦੀ ਇਹਨਾਂ ਨੂੰ।
ਮੇਨ ਚੱਕਰ ਇਹ ਆ ਵੀ ਅਸੀਂ ਤੁਹਾਨੂੰ ਸੁੱਖ ਦਾ ਸਾਹ ਨਹੀਂ ਲੈਣ ਦੇਣਾ, ਤੁਹਾਨੂੰ ਰੋਟੀ ਪਕਾਉਣੀ ਹੀ ਪੈਣੀ ਆ। ਹਨਾ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਰੋਟੀ ਪਕਾਉਣ ਦੀ।
ਹਾਂ, ਹੈ ਸਾਡੀ ਜ਼ਿੰਮੇਵਾਰੀ।
ਹਾਂ।
ਇੱਕ ਦਿਨ ਤਾਂ ਮਸੀਂ ਸਾਨੂੰ ਕਿਤੇ ਛੁੱਟੀ ਮਿਲਦੀ ਜਦੋਂ ਕਦੇ ਬਾਹਰੋਂ ਖਾਣਾ ਹੁੰਦਾ ਜਾਂ ਕਿਤੇ।
ਤੇ ਸਾਰੇ ਜਣੇ ਸਾਨੂੰ ਇਹ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ ਆ। ਅੱਜ ਮੀਂਹ ਬਹੁਤ ਪੈ ਰਿਹਾ ਵੀ ਕਿੱਥੇ ਕਿੱਥੇ, ਸਾਰੇ ਜਣੇ ਮੈਸੇਜ ਕਰਕੇ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ ਤੇ ਕਿਹਨਾਂ ਕਿਹਨਾਂ ਵੀਰਾਂ ਦੇ ਘਰ ਲੋਹੜੀ ਆਈ ਆ। ਜਿਨ੍ਹਾਂ ਜਿਨ੍ਹਾਂ ਦੇ ਵੀਰਾਂ ਦੇ ਘਰ ਲੋਹੜੀ ਹੋਈ ਆ, ਉਹਨਾਂ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ। ਜਿਨ੍ਹਾਂ ਦੇ ਨਹੀਂ ਵੀ ਹੋਈ, ਉਹਨਾਂ ਨੂੰ ਵੀ ਲੋਹੜੀ ਦੀ ਮੁਬਾਰਕਾਂ। ਕੋਈ ਨਹੀਂ, ਅਗਲੇ ਸਾਲ ਗਾਂਹ ਹੋ ਜਾਊਗੀ। ਜਿਨ੍ਹਾਂ ਦੇ ਵਿਆਹ ਨਹੀਂ ਹੋਏ, ਵਿਆਹ ਹੋ ਜਾਣ, ਕਿ ਨਹੀਂ ਦੋਸਤ ਸਾਹਿਬ?
ਸਹੀ ਗੱਲ।
ਜਿਨ੍ਹਾਂ ਦੇ ਬੱਚੇ ਨਹੀਂ ਹੋਏ, ਨਿਆਣੇ ਨਹੀਂ, ਮੁੰਡੇ ਨਹੀਂ ਹੋਏ, ਜਿੱਦਾਂ ਵੀ ਜੋ ਵੀ ਅੱਜ ਹਰ ਇੱਕ ਦੀ ਦਿਲ ਖੁਸ਼ ਹੋ ਜਾਵੇ ਵੀ ਗਾਂਹ ਹਰ ਕੋਈ ਲੋਹੜੀ ਪਾਵੇ, ਹਨਾ। ਤੇ ਤੰਦਰੁਸਤ ਰਹੋ, ਚੜ੍ਹਦੀ ਕਲਾ ਰਹੋ, ਖੁਸ਼ ਰਵੇ ਤੇ ਸਾਰਿਆਂ ਦੇ ਸੁਖੀ ਭਰੀ ਲੋਹੜੀ ਆਵੇ। ਚਲੋ, ਓਕੇ, ਬਾਏ।